ੴ ਸਤਿਗੁਰ ਪ੍ਰਸਾਦਿ ਆਪਾ ਚਾਹੇ ਦਸਮੀ ਗਬਿਉ ਬਾਜ ਬੇਂਦੀ ਚੋਪਈ। ਅਮਰੀ ਗਰੋ ਹਾਦਰ ਰਖਾ ਪੂਰਨ ਹੋਏ ਚਿਤ ਕੇ ਇਛਾ ਤਵ ਜਨਮਨ ਹਮਾਰਾ ਆਪਣਾ ਜਨ ਪ੍ਰੋਪਰਤੀ ਪਾਰ। ਅਮਰੇ ਦੁ ਸਬੈਦ ਮੁਕਾਓ ਆਭਾਰ ਦਾ ਮੋਹ ਬਚਾਓ ਸੁਖੀ ਬਸੈ ਮੋਰ ਪਰਵਾਰਾ ਸੇਵਕ ਸਿਖ ਸੁਭ ਕਰਤਾਰਾ। ਮੋਰ ਚਾਣ ਵਿਕਰਬ ਅਗਰਿਆ ਸਾਬਣ ਕੋਲ ਸੁਮਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਬਿਨ ਕਿ ਰਹੇ ਪਿਆਸਾ। ਤੁਮੇ ਛੜ ਕੇ ਵਰਨਾ ਤੇ ਆਉ ਜੋਬਰ ਚਾਂਚ ਤੁੰਤੇ ਪੌਣ ਸੇ ਉਕਸੁਕ ਹਮਾਰੇ ਤਾਰਗੇ ਟੁਣ ਟੁਣ ਸਤਰ ਹਮਾਰੇ ਮਾਰੀਏ ਆਪ ਹਾਰ ਦਾ ਮੁਝੇ ਬਰੀਏ ਵਨ ਕਾਲ ਖਦਰਾਸ ਨਵਰੀਏ ਹੁਜ ਜਸਦਾ ਹਮਾਰੇ ਪਛਾ ਸ੍ਰੇਸਤ ਜੋ ਘੜੀ ਬਰੱਛਾ ਰਾਖ ਲਹਿਮ ਰਖਣ ਹਾਰੇ ਸਾਇਬ ਸੰਤ ਸਹਾਇ ਪਿਆਰੇ ਦੂਨ ਬਨਦ ਸੰਕੇ ਹੰਤਾਤਮਾ ਪਰਿਵਚ ਤਰਜੋਸ ਕੰਤਾ ਕਾਲ ਭੈੁਰ ਮਨੁਤਰ ਕਾਲ ਪਾਇ ਸੁਭਜੋਤਰਾ ਕਾਲ ਪਾਇ ਕਰਮ ਸਰਪ੍ਰਕਾਸ਼ਾ ਸਭੁ ਪਾਪ ਕਾ ਪੀਆ ਤੁਮਾਸਾ ਜਮਨ ਕਾਲ ਜੋਗੀ ਸਭ ਕੀਓ ਬੇਦਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਣ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭਤ ਬਨਾਇਓ ਦੇਵ ਰਾਜ ਸਮਭ ਜਾਇਓ ਆਦ ਅੰਤ ਕਿਉ ਤਾਰਾ ਸੂਰ ਗੁਰ ਸੰਗਿਓ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਭ ਕਣ ਕੋ ਸਭ ਗੁਣ ਸੁਖ ਦੀਓ ਸਤਰੰ ਕੋ ਪਰ ਮੋ ਮਦ ਕੀਓ ਕਟ ਕਟ ਕੀ ਅੰਤਰ ਕੀ ਗਾਣ ਭਲੇ ਬਰੇ ਕੀ ਪੀਰ ਪਛਾਣਾ ਚੁੰਟੀ ਤੇ ਕੁੰਚਰਾ ਸੋਲਾ ਸਭ ਪਰ ਕਿਰਪਾ ਜਿਸ ਕਰ ਫੂਲਾ ਸੰਤਾਂ ਨੂੰ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੈ ਸੁਖੀ ਏਕ ਏਕੀ ਪੀਰ ਪਛਾਨੈ ਘਟਿ ਘਟਿ ਕੇ ਉਪਰਿ ਉਪਰਿ ਕੀ ਜਾਣੈ ਜਪੁ ਦਰਖਿ ਕਰਾ ਕਰਿ ਤਾਰਾ ਪ੍ਰਜਾ ਤਰਸਿ ਤਪੁ ਦੇਹੀ ਅਪਾਰਾ ਜਪੁ ਅਕਰਤਿ ਕਰਤਿ ਹੋਉ ਕਬਹੁ ਹੋਉ ਤੁਮ ਮੈ ਅੰਮ੍ਰਿਤ ਦੇਹਿ ਤਰਸਿ ਸਭਹੁ ਜੇਤੇ ਬਨ ਸੁਰਿ ਸਭੁ ਤਾਰੇ ਆਪਿ ਆਪਣੀ ਬੂਝਿ ਉਚਾਰੇ ਤੁਮ ਸਭ ਹਿਤੈ ਰਾਤਿ ਨਿਰਾਲਮ ਜਾਣਤ ਭੇਦ ਭੇਦ ਨਿਰਯਾਲਮ ਨਿਰੰਕਾਰ ਨਿਰੰਭਕਾਰ ਨਿਰਲੰਬ ਆਦਿ ਨੀਲ ਅਨਾਦਿ ਅਸੰਭ ਤਾਕਾ ਮੂੜ ਵਿਚਾਰ ਦਵੇਦਾ ਜਾ ਕੋ ਪੇਵ ਨਾ ਭਾਵ ਦਵੇਦਾ ਤਾਕੋ ਕਿਰਪਾ ਹਨੂਮਾਨ ਮਹਾ ਮਨ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸੁਦਾਸ ਨਿਰੰਕਾਰ ਕਾ ਚੀਤ ਨਹੀਂ ਪਿਉ ਆਪ ਹੀ ਆਪਣੀ ਬਦ ਹੈ ਜੇਤੀ ਵਰਨਤ ਭਿੰਨ ਭਿੰਨ ਤਿਸ ਦੇਤੀ ਤੁਮਰਾ ਕਰਨ ਜਾਏ ਪਸਾਰਾ ਚਾਹ ਵਿਸਰਾ ਪ੍ਰਤਮ ਸੰਸਾਰ ਇਕ ਰੂਪ ਨੂਪ ਸਰੂਪ ਰੰਗ ਪਉ ਰਾਵ ਕਹੀ ਪੂਪਾ ਅੰਧਾ ਜੇਰਾ ਚਿਤ੍ਰ ਕੀ ਨਿਤ ਕੋ ਵਿਤਾਨ ਬਹੁ ਰਹਿ ਦੀਨੀ ਬੰਗੂੜਾ ਜਹ ਬਿਠਾ ਕੋ ਚੰਦ ਪੈ ਸੰਘੜ ਕੇਠਾ। ਸਗਰੇ ਸਿਦਕਾਇ ਚੰਬਹਾਰ ਜੁਗਾਰ ਸਰੋਪਿ ਸਿਆਮ ਬਾਬ। ਅਗਰੇ ਚਾਮੇ ਰੀ ਤੁਮ ਕਰੋ ਸੇ ਕੀ ਬਾਰ ਸੇ ਇਕ ਸੰਘਰੋ। ਦੇਸੁ ਰਥਿਆ ਨ ਭਰਤ ਭਾਤਾ ਸਕਲ ਮਲੇਸ ਕਰੋ ਰਣਗਾਤਾ ਜੇ ਤੁਸ ਸਰਨੀ ਪਰੇ ਗੁਨ ਕੈ ਰਸ ਤੁਟੋ ਹੋ ਮਰੇ। ਤੋਰ ਸਲਪੁਰ ਕੇ ਜਨ ਬਭਰੇ ਤਿਹਾਰ ਜਨ ਕਾ ਤੁਮ ਸੰਘੜ ਸਭਟਾਇ ਜੋ ਕਲ ਕੋ ਇਕ ਬਾਰ ਤੈ ਹੈ ਤਾਕੇ ਕਾਲਨ ਕਰੈ ਹੈ। ਰਚਾ ਹੋਇ ਤੈ ਸੁਬਕਾਲਾ ਦੁਸਰ ਸਨ ਸੁਤਕਾਲਾ ਕਿਰਪਾ ਰਸੰਝੰਡ ਹੋਤਾ ਕੇ ਤਾ ਤਨ ਕੋ ਹੋਰੋ ਰਿੱਧਿ ਸਿਧਿ ਕਰਮੋ ਸਭ ਹੋਇ ਰਿਸ ਸਾਸ ਸਕੇ ਨਾ ਕੋ ਇਕ ਬਾਰ ਜਿਨ ਤੁਮੈ ਸੰਭਾਰਾ ਕਾਲ ਪਾਸ ਤੇ ਤਾ ਉਬਾਰਾ ਨਿਰਨਨਾੰ ਤੇ ਹਰੁਪਾ ਦੈ ਤੁਸ ਧੋਗ ਤੇ ਰਹਾ ਖੜਗ ਕੇ ਤਮੈ ਸਰਣ ਤੇ ਹਾਰੀ ਆ ਭਾਰ ਦੈ ਲਹਿਉ ਬਾਰੀ ਸਰਵ ਤੋਰ ਮੋਹ ਸੁਹਾਇ ਰਿਸ ਧੋਗ ਤਲੂ ਹੋ ਪਚਾਈ ਖੜਗ ਕੇ ਤਮੈ ਸਰਣ ਤੇ ਹਾਰੀ ਆ ਭਾਰ ਦੈ ਲਹਿਉ ਬਾਰੀ ਨਰਮੇ ਧਰਮ ਹੋ ਸਹਾਈ ਦੁਸਤ ਗੋਬਤਲੇ ਹੋ ਬਚਾਈ ਵਾਹਿਗੁਰੂ ਜਗਾ ਖਲਚਾ ਵਾਹਿਗੁਰੂ ਕੀ ਪਤੇ